ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਰੁੱਤ ਚੌਥੀ, ਸਾਖੀ ਦਸਵੀਂ। ਸਤਿਗੁਰੂ ਜੀ ਦਾ ਬਸਾਲੀ ਜਾਣਾ। ਪੰਮੇ ਦੀ ਚਾਲ ਸਫਲ ਨਾ ਹੋਈ, ਸਗੋਂ ਰਾਜਿਆਂ ਨੂੰ ਉਲਟੀ ਪਈ। ਰਾਜੇ ਬਹੁਤ ਸਾਰੀ ਸੈਨਾ ਤੇ ਲੜਾਈ ਦਾ ਸਮਾਨ ਨਸ਼ਟ ਕਰਾ ਬੈਠੇ। ਵਜ਼ੀਰ ਖਾਂ ਦੇ ਆਦਮੀ ਵੀ ਮਾਰੇ ਗਏ, ਮੈਦਾਨ ਛੱਡ ਕੇ ਘਰੋਂ ਘਰੀ ਚਲੇ ਗਏ। ਇਸ ਹਾਰ ਨੇ ਉਹਨਾਂ ਦੇ ਮਨਾਂ ਉੱਤੇ ਬਹੁਤ ਬੁਰਾ ਅਸਰ ਪਾਇਆ। ਉਹ ਸ਼ਰਮ ਦੇ ਮਾਰੇ ਸਿਰ ਉੱਚਾ ਨਹੀਂ ਸਨ ਕਰ ਸਕਦੇ, ਆਪਣੀਆਂ ਇਸਤਰੀਆਂ ਦੇ ਸਾਹਮਣੇ ਵੀ ਨਹੀਂ ਸਨ ਹੁੰਦੇ। ਦੂਸਰੇ ਪਾਸੇ ਵਜ਼ੀਰ ਖਾਂ ਸੂਬਾ ਸਰਹਿੰਦ ਵੀ ਤੰਗ ਸੀ ਕਿ ਉਹਦੇ ਸੂਬੇ ਵਿੱਚ ਲੜਾਈਆਂ ਹੋ ਰਹੀਆਂ ਸਨ। ਦਿੱਲੀ ਵੱਲੋਂ ਉਹਨਾਂ ਨੂੰ ਝਾੜਾਂ ਪੈਂਦੀਆਂ ਸਨ। ਇਸ ਵਾਸਤੇ ਉਹ ਵੀ ਕਿਸੇ ਸੋਚ ਵਿੱਚ ਸੀ ਕਿ ਕੀ ਕਰੇ। ਰਾਜਾ ਬਸਾਲੀ ਸਤਿਗੁਰੂ ਜੀ ਤੇ ਸ਼ਰਧਾ ਰੱਖਦਾ ਸੀ। ਉਸ ਨੂੰ ਵਜ਼ੀਰ ਖਾਂ ਨੇ ਆਪਣੇ ਕੋਲ ਸੱਦਿਆ ਤੇ ਆਖਿਆ, ਹੇ ਰਾਜਨ, ਕੋਈ ਵਸੀਲਾ ਦੱਸੋ ਜਿਸ ਨਾਲ ਅਨੰਦਪੁਰ ਦੀਆਂ ਲੜਾਈਆਂ ਦਾ ਅੰਤ ਹੋਵੇ। ਸਿੰਘ ਤਾਂ ਬੱਸੀ ਨੂੰ ਵੀ ਲੁੱਟ ਕੇ ਲੈ ਗਏ ਹਨ। ਉੱਥੋਂ ਦੀਆਂ ਲੜਾਈਆਂ ਵਿੱਚ ਵੀ ਬਹੁਤ ਨੁਕਸਾਨ ਹੋਇਆ ਹੈ। ਦੱਸੋ ਕੀ ਚਾਰਾ ਕਰੀਏ? ਅਸਾਨੂੰ ਕੋਈ ਸਮਝ ਨਹੀਂ ਆਉਂਦੀ ਕਿ ਕੀ ਕੀਤਾ ਜਾਵੇ। ਸਿਆਣੇ ਜੇ ਕੋਈ ਚੰਗੀ ਸਲਾਹ ਦੇਵੋ। ਜਹਾਂ ਪਨਾਹ, ਮੈਂ ਨਾਚੀਜ਼ ਬੰਦਾ ਕੀ ਸਲਾਹ ਦੇ ਸਕਦਾ ਹਾਂ? ਆਪ ਸਿਆਣੇ ਤੇ ਨੀਤੀ ਵੇਤਾ ਹੋ। ਫਿਰ ਵੀ ਮੈਂ ਕਹਿੰਦਾ ਹਾਂ ਕਿ ਲੜਾਈ ਨਹੀਂ ਹੋਣੀ ਚਾਹੀਦੀ। ਖੂਨ ਖਰਾਬਾ ਮਾੜਾ ਹੁੰਦਾ ਹੈ, ਦੇਸ਼ ਬਰਬਾਦ ਹੋ ਜਾਂਦਾ ਹੈ, ਰਾਜ ਕਾਜ ਦਾ ਕੰਮ ਵੀ ਚੰਗੀ ਪੱਧਰ ਨਾਲ ਨਹੀਂ ਹੁੰਦਾ। ਕੋਈ ਰਾਹ ਲੱਭਣਾ ਚਾਹੀਦਾ ਹੈ ਜਿਸ ਰਾਹੀਂ ਅਮਨ ਦੀ ਮੰਜ਼ਿਲ 'ਤੇ ਪਹੁੰਚ ਸਕੀਏ। ਉਹ ਫਕੀਰ ਹਨ, ਫਕੀਰ ਅੱਲਾ ਦੇ ਪਿਆਰੇ ਹੁੰਦੇ ਹਨ। ਉਹਨਾਂ ਨਾਲ ਵੈਰ ਵਿਰੋਧ ਕਰਨਾ ਠੀਕ ਨਹੀਂ। ਇਹਨਾਂ ਨੂੰ ਹਰਾਉਣਾ ਕਠਿਨ ਹੈ। ਪਿਆਰ ਨਾਲ ਹੀ ਸਾਰੇ ਮਾਮਲੇ ਨਜਿੱਠੇ ਜਾਣੇ ਚਾਹੀਦੇ ਹਨ, ਜ਼ਿੱਦ ਨਾਲ ਨਹੀਂ। ਇਹ ਗੱਲ ਠੀਕ ਹੈ, ਪਰ ਉਹਨਾਂ ਨਾਲ ਪਿਆਰ ਪਾਉਣਾ ਵੀ ਔਖਾ ਹੈ। ਸਰਾ ਤੇ ਬਾਦਸ਼ਾਹੀ ਦਾ ਡਰ ਭੈ ਭੀਤ ਕਰਦਾ ਹੈ। ਇੱਜ਼ਤ ਦਾ ਵੀ ਸਵਾਲ ਹੋਇਆ। ਇੱਕ ਵਿਉਂਤ ਹੈ ਕਿ ਜੇ ਉਹ ਅਨੰਦਪੁਰ ਨੂੰ ਛੱਡ ਕੇ ਕਿਤੇ ਹੋਰ ਚਲੇ ਜਾਣ ਤਾਂ ਅਸੀਂ ਆਪਣੀ ਜਿੱਤ ਸਮਝਾਂਗੇ ਤੇ ਮੁੜ ਕੇ ਰੌਲਾ ਗੌਲਾ ਨਹੀਂ ਹੋਵੇਗਾ। ਵਜ਼ੀਰ ਖਾਂ ਦਾ ਦਿਲੀ ਇਰਾਦਾ ਸੀ। ਫਿਰ ਇਉਂ ਕਰੀਏ ਕਿ ਮੈਂ ਸਤਿਗੁਰੂ ਜੀ ਨੂੰ ਆਪਣੇ ਰਾਜ ਵਿੱਚ ਲੈ ਜਾਂਦਾ ਹਾਂ। ਮੈਨੂੰ ਆਸ ਹੈ ਕਿ ਸਤਿਗੁਰੂ ਜੀ ਮੇਰੀ ਬੇਨਤੀ ਜ਼ਰੂਰ ਪ੍ਰਵਾਨ ਕਰਨਗੇ। ਮੈਂ ਜਾ ਕੇ ਉਹਨਾਂ ਨੂੰ ਆਖਦਾ ਹਾਂ, ਪਰ ਜੇ ਆਪ ਬਚਨ ਦੇਵੋ ਕਿ ਤੁਸੀਂ ਉਹਨਾਂ ਦੀ ਸੈਨਾ ਉੱਪਰ ਹਮਲਾ ਨਹੀਂ ਕਰੋਗੇ।
ਨਹੀਂ ਹਮਲਾ ਹੋਵੇਗਾ ਰਾਜਾ ਸਾਹਿਬ, ਅਸੀਂ ਬਚਨ ਦਿੰਦੇ ਹਾਂ ਕਿ ਕੋਈ ਹਮਲਾ ਨਹੀਂ ਕਰੇਗਾ। ਇਉਂ ਫੈਸਲਾ ਹੋ ਗਿਆ। ਰਾਜਾ ਬਸਾਲੀ ਵਜ਼ੀਰ ਖਾਂ ਕੋਲੋਂ ਉੱਠ ਕੇ ਸਿੱਧਾ ਅਨੰਦਪੁਰ ਨੂੰ ਗਿਆ। ਅਨੰਦਪੁਰ ਪੁੱਜਾ। ਅੱਗੇ ਸਤਿਗੁਰੂ ਜੀ ਦਰਬਾਰ ਲਾਈ ਬੈਠੇ ਸਨ। ਅਨੰਦਪੁਰ ਦੀ ਸਾਰੀ ਸਰਹੱਦ ਤੇ ਮੋਰਚੇਬੰਦੀ ਹੋਈ ਹੋਈ ਸੀ। ਸਿੰਘ ਸੂਰਮੇ ਇੱਧਰ ਉੱਧਰ ਤੁਰੇ ਫਿਰਦੇ ਸਨ। ਰਾਜਾ ਬਸਾਲੀ ਸਤਿਗੁਰੂ ਜੀ ਪਾਸ ਪੁੱਜ ਗਿਆ। ਉਸ ਨੂੰ ਕਿਸੇ ਨਾ ਰੋਕਿਆ ਟੋਕਿਆ। ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕ ਕੇ ਉਹ ਬੈਠ ਗਿਆ। ਬੈਠਣ ਪਿੱਛੋਂ ਸਤਿਗੁਰੂ ਜੀ ਨੇ ਬਚਨ ਕੀਤਾ, ਹੇ ਰਾਜਨ, ਕਹੋ ਕਿਵੇਂ ਆਉਣੇ ਹੋਏ? ਸਤਿਗੁਰੂ ਜੀ, ਆਪ ਦੇ ਦਰਸ਼ਨਾਂ ਵਾਸਤੇ। ਪਾਪੀ ਜੀਵ ਹਾਂ, ਭਵ ਸਾਗਰ ਦਾ ਭੈ ਤੰਗ ਕਰ ਰਿਹਾ ਹੈ। ਭਵ ਸਾਗਰ ਤੋਂ ਪਾਰ ਕਰੋ, ਦਿਲ ਦੇ ਡਰ ਨੂੰ ਦੂਰ ਕਰੋ। ਰਾਜੇ ਬਸਾਲੀ ਦਾ ਉੱਤਰ ਸੀ। ਵਾਹਿਗੁਰੂ ਦੇ ਨਾਮ ਸਿਮਰਨ ਨਾਲ ਭਵ ਸਾਗਰ ਦਾ ਭੈ ਦੂਰ ਹੁੰਦਾ ਹੈ। ਵਾਹਿਗੁਰੂ ਨੂੰ ਨਹੀਂ ਭੁੱਲਣਾ ਚਾਹੀਦਾ, ਉਹ ਹੀ ਸਰਬ ਦਾ ਰਾਖਾ ਹੈ। ਗਰੀਬਾਂ ਦੀ ਸੇਵਾ, ਸੰਤਾਂ ਦੀ ਸੰਗਤ ਜੀਵਨ ਨੂੰ ਚੰਗੇ ਪਾਸੇ ਲਾਉਂਦੀ ਹੈ। ਵਾਹਿਗੁਰੂ ਨੂੰ ਚੇਤੇ ਰੱਖੋ। ਸਤਿਗੁਰਾਂ ਨੇ ਉਪਦੇਸ਼ ਦਿੱਤਾ। ਬਹੁਤ ਚਿਰ ਬਚਨ ਬਿਲਾਸ ਹੋਣ ਪਿੱਛੋਂ ਰਾਜੇ ਬਸਾਲੀ ਨੇ ਬੇਨਤੀ ਕੀਤੀ, ਸਤਿਗੁਰੂ ਜੀ, ਦਾਸ ਇੱਕ ਬੇਨਤੀ ਹੋਰ ਕਰਨਾ ਚਾਹੁੰਦਾ ਹੈ। ਉਹ ਬੇਨਤੀ ਇਹ ਹੈ ਕਿ ਸੇਵਕ ਦੀ ਇੱਛਾ ਹੈ ਆਪ ਸੰਗਤ ਸਮੇਤ ਮੇਰੀ ਰਿਆਸਤ ਵਿੱਚ ਚਰਨ ਪਾਵੋ, ਸੇਵਕ ਸੇਵਾ ਕਰੇ। ਨਾਲ ਹੀ ਇਹ ਜੋ ਲੜਾਈ ਦੇ ਬੱਦਲ ਇਸ ਸ਼ਾਂਤ ਰੂਪ ਨਗਰੀ ਉੱਪਰ ਚੜ੍ਹੇ ਹਨ, ਇਹ ਪਾਸੇ ਹੋ ਜਾਣਗੇ ਤੇ ਵਾਯੂਮੰਡਲ ਨਿਰਮਲ ਹੋ ਜਾਵੇਗਾ। ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨੀ ਚਾਹੀਦੀ ਹੈ। ਆਪ ਦੀ ਬੇਨਤੀ ਪ੍ਰਵਾਨ ਕਰ ਲੈਂਦੇ ਹਾਂ। ਪ੍ਰਵਾਨ ਕਰਨ ਵਿੱਚ ਕੋਈ ਝਿਜਕ ਨਹੀਂ, ਪਰ ਦੁਸ਼ਮਣ ਬੇਈਮਾਨ ਹੈ। ਉਹ ਬਿਨਾਂ ਕਾਰਨ ਲੜਾਈ ਲੜਨ ਤੋਂ ਨਹੀਂ ਟਲਦਾ। ਉਸ ਦਾ ਇਲਾਜ ਕੀਤਾ ਜਾਵੇ। ਸਤਿਗੁਰੂ ਜੀ ਦਾ ਬਚਨ ਸੀ। ਨਹੀਂ, ਹੁਣ ਨਾ ਹਿੰਦੂ ਸੈਨਾ ਆਪ ਵੱਲ ਦੇਖੇਗੀ ਤੇ ਨਾ ਵਜ਼ੀਰ ਖਾਨ ਦੀ ਸੈਨਾ, ਕਿਉਂਕਿ ਉਹਨਾਂ ਨੂੰ ਗਿਆਨ ਹੋ ਗਿਆ ਹੈ ਕਿ ਹੁਣ ਉਹ ਤੁਸਾਂ ਦਾ ਕੁਝ ਨਹੀਂ ਵਿਗਾੜ ਸਕਦੇ। ਆਪ ਦੀ ਸ਼ਕਤੀ ਪ੍ਰਬਲ ਹੈ, ਭਗਵਾਨ ਆਪ ਦੀ ਸਹਾਇਤਾ ਕਰਦਾ ਹੈ। ਇਸ ਵਾਸਤੇ ਦੁਸ਼ਮਣ ਤੋਂ ਨਹੀਂ ਡਰਨਾ ਚਾਹੀਦਾ। ਜੇ ਕਿਸੇ ਤਰ੍ਹਾਂ ਦਾ ਡਰ ਵੀ ਹੋਵੇ ਤਾਂ ਆਪ ਨੂੰ ਕੋਈ ਚਿੰਤਾ ਨਹੀਂ। ਆਪ ਸਰਬ ਕਲਾ ਸੰਪੂਰਨ ਮਹਾਬ੍ਰਹਮਾ ਦਾ ਰੂਪ, ਆਪ ਦਾਤਾ ਵਿਸ਼ਨੂੰ ਅਵਤਾਰ, ਆਪ ਨੂੰ ਕੌਣ ਜਿੱਤ ਸਕਦਾ ਹੈ? ਸ਼੍ਰੀ ਰਾਮਚੰਦਰ ਨੂੰ ਜਿੱਤਣ ਵਾਸਤੇ ਪਾਪੀ ਰਾਵਣ ਨੇ ਬਹੁਤ ਯਤਨ ਕੀਤਾ ਸੀ, ਪਰ ਆਖਰ ਆਪਣੇ ਆਪ ਦਾ ਨਾਸ ਕਰਾ ਲਿਆ ਤੇ ਸੋਨੇ ਦੀ ਲੰਕਾ ਸੜਵਾ ਲਈ ਸੀ। ਕੋਈ ਬਲੀ ਨਹੀਂ ਜੋ ਆਪ ਨੂੰ ਯੁੱਧ ਵਿੱਚ ਸਨਮੁਖ ਹੋ ਕੇ ਜਿੱਤ ਸਕੇ। ਬਸ ਮੇਰੀ ਬੇਨਤੀ ਪ੍ਰਵਾਨ ਕਰੋ, ਕੁਝ ਚਿਰ ਬਸਾਲੀ ਰਹਿ ਕੇ ਵਾਪਸ ਆ ਜਾਣਾ। ਵਾਹਿਗੁਰੂ ਦੇ ਚੋਜ਼ਾਂ ਦਾ ਕੁਝ ਪਤਾ ਨਹੀਂ ਲੱਗਦਾ। ਸਤਿਗੁਰੂ ਜੀ ਨੇ ਬਚਨ ਕੀਤਾ, ਇਹ ਆਖ ਕੇ ਸਾਹਿਬ ਕੁਝ ਸੋਚਣ ਲੱਗ ਪਏ। ਫਿਰ ਬੋਲੇ, ਚਿੱਤ ਤਾਂ ਨਹੀਂ ਕਰਦਾ ਕਿ ਅਨੰਦਪੁਰ ਨੂੰ ਛੱਡੀਏ, ਪਰ ਨਾਲ ਤੁਸਾਂ ਦਾ ਪ੍ਰੇਮ ਮਜਬੂਰ ਕਰਦਾ ਹੈ ਤਾਂ ਜ਼ਰੂਰ ਚੱਲਦੇ ਹਾਂ। ਨਾਲ ਹੀ ਉਹਨਾਂ ਲੋਕਾਂ ਵੀ ਸਾਹਿਬਾਂ ਅੱਗੇ ਬੇਨਤੀ ਕੀਤੀ ਕਿ ਜ਼ਰੂਰ 4 ਦਿਨ ਪਾਸੇ ਹੋ ਜਾਣਾ ਚਾਹੀਦਾ ਹੈ, ਜਿਨ੍ਹਾਂ ਨੂੰ ਮੌਤ ਕੋਲੋਂ ਡਰ ਆਉਂਦਾ ਸੀ, ਜਿਹੜੇ ਬਹੁਤੇ ਖਾਣ ਪੀਣ ਵਾਲੇ ਮਸੰਦ ਸਨ ਤੇ ਲੜਾਈ ਦੇ ਦਿਨਾਂ ਵਿੱਚ ਘੱਟ ਖਾਣ ਨੂੰ ਮਿਲਦਾ ਸੀ। ਆਖਰ ਸਾਹਿਬਾਂ ਨੇ ਬਸਾਲੀ ਜਾਣ ਵਾਸਤੇ ਤਿਆਰੀ ਕਰਨ ਦਾ ਹੁਕਮ ਦੇ ਦਿੱਤਾ ਤੇ ਨਗਾਰੇ ਉੱਤੇ ਚੋਟ ਲਾ ਦਿੱਤੀ। ਰਣਜੀਤ ਨਗਾਰੇ ਦੀ ਚੋਟ ਨੇ ਪਰਬਤਾਂ ਨੂੰ ਕੰਬਾ ਦਿੱਤਾ। ਸਤਿਗੁਰੂ ਜੀ ਦੇ ਮਹਿਲ ਸੇਵਕ ਤੇ ਸੈਨਿਕ ਤਿਆਰ ਹੋਏ, ਪਰ ਅਨੰਦਪੁਰ ਨੂੰ ਬਿਲਕੁਲ ਖਾਲੀ ਨਹੀਂ ਕੀਤਾ। ਚੰਗੇ ਜਵਾਨ ਲੜਾਕੇ ਸਿੰਘ ਕਿਲ੍ਹੇ ਤੇ ਸ਼ਹਿਰ ਦੀ ਰਾਖੀ ਕਰਨ ਵਾਸਤੇ ਛੱਡ ਦਿੱਤੇ। ਜਦੋਂ ਸ਼ਹਿਰ ਤੋਂ ਗੁਰੂ ਜੀ ਦਾ ਸ਼ਾਹੀ ਜਲੂਸ ਨਿਕਲਿਆ ਤਾਂ ਕੁਝ ਕੁ ਵੈਰੀ ਸਿੰਘਾਂ ਉੱਤੇ ਉਲਟੇ, ਪਰ ਸਿੰਘਾਂ ਨੇ ਤਿੱਖੀ ਤਲਵਾਰ ਨਾਲ ਐਸੇ ਲਾਹੂ ਲਾਹੇ ਕਿ ਉਹਨਾਂ ਦੇ ਮੂੰਹ ਪਵਾ ਦਿੱਤੇ। ਮਾਰ ਖਾ ਕੇ ਨੱਠੇ ਜਾਂਦੇ ਵੈਰੀਆਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਗੁਰੂ ਜੀ ਦਾ ਡੇਰਾ ਅੱਗੇ ਤੁਰਿਆ ਗਿਆ। ਚਲਾ ਚੱਲ ਬਸਾਲੀ ਜਾ ਪੁੱਜੇ। ਬਸਾਲੀ ਪੁੱਜ ਕੇ ਗੁਰੂ ਜੀ ਨੇ ਰਾਜ ਭਵਨ ਵਿੱਚ ਡੇਰਾ ਲਾ ਦਿੱਤਾ ਤੇ ਸਿੰਘ ਸੈਨਿਕ ਬਾਗ ਵਿੱਚ ਤੰਬੂ ਲਾ ਕੇ ਰਹਿਣ ਲੱਗੇ। ਦੋਵੇਂ ਵੇਲੇ ਦੀਵਾਨ ਹੋਣ ਲੱਗੇ ਤੇ ਸਤਿਗੁਰੂ ਜੀ ਪਾਪੀ ਜੀਵਾਂ ਨੂੰ ਭਵਸਾਗਰ ਤੋਂ ਪਾਰ ਕਰਨ ਲੱਗੇ। ਤਕਰੀਬਨ ਪੂਰਾ ਮਹੀਨਾ ਰਹਿਣ ਪਿੱਛੋਂ ਸਤਿਗੁਰੂ ਜੀ ਮੁੜ ਅਨੰਦਪੁਰ ਆ ਪੁੱਜੇ। ਕਿਸੇ ਨੇ ਰਾਹ ਵਿੱਚ ਨਾ ਰੋਕਿਆ ਤੇ ਨਾ ਝਗੜਾ ਕੀਤਾ। ਅਨੰਦਪੁਰ ਵਿੱਚ ਮੁੜ ਰੌਣਕਾਂ ਹੋਣੀਆਂ ਸ਼ੁਰੂ ਹੋ ਗਈਆਂ। ਮਾਝੇ, ਮਾਲਵੇ ਤੇ ਪੋਠੋਹਾਰ ਦੀ ਸੰਗਤ ਦਰਸ਼ਨਾਂ ਵਾਸਤੇ ਆਉਣੀ ਸ਼ੁਰੂ ਹੋਈ। ਕਾਰ ਭੇਟ ਨਾਲ ਸਾਰੀਆਂ ਕਮੀਆਂ ਪੂਰੀਆਂ ਹੋਣ ਲੱਗੀਆਂ। ਹੋਈਆਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।